ਦੇਹ ਕਰਕੇ ਵੀ ਅਰੋਗ ਹੋ ਜਾਂਦੇ ਹਨ। ਜਿਹੜੇ ਕਾਮ, ਕ੍ਰੋਧ, ਮੋਹ, ਲੋਭ ਮਨੁੱਖ ਨੂੰ ਖਾਂਦੇ ਹਨ, ਉਹਨਾਂ ਤੋਂ ਵੀ ਛੁਟਕਾਰਾ ਹੋ ਜਾਂਦਾ ਹੈ। ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਜਿਸ ਮਨੁੱਖ ਦੇ ਉੱਤੇ ਕਿਰਪਾ ਹੋ ਜਾਂਦੀ ਹੈ, ਉਹ ਪਰਮਾਤਮਾ ਦੇ ਨਾਲ ਜੁੜ ਜਾਂਦਾ, ਉਹਨੂੰ ਗੁਰੂ ਘਰ ਦੀ ਸੋਝੀ ਆ ਜਾਂਦੀ ਹੈ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਆਰੰਭ ਦੇ ਵਿੱਚ ਸਮਝਾਉਣਾ ਕਰ ਰਹੇ ਹਨ, ਜਿਸ ਕੈ ਅੰਤਰ ਵਸਿਆ ਮੇਰਾ ਹਰ ਹਰ, ਤਿਨ ਕੇ ਸਭ ਰੋਗ ਗਵਾਏ। ਜਿਨ ਕੈ ਕਿ ਜਿਨ੍ਹਾਂ ਦੇ ਅੰਦਰ ਉਹ ਪਰਮਾਤਮਾ ਵਸਿਆ ਹੋਇਆ ਹੈ। ਜੇ ਅਸੀਂ ਧਿਆਨ ਮਾਰੀਏ ਤੇ ਪਰਮਾਤਮਾ ਤੋਂ ਬਾਹਰ ਕੋਈ ਜੀਵ ਨਹੀਂ, ਸਾਰਿਆਂ ਦੇ ਅੰਦਰ ਉਹ ਪਰਮਾਤਮਾ ਵਸਦਾ ਹੈ। ਕਿਉਂਕਿ ਪਰਮਾਤਮਾ ਨੇ ਆਪਣੀ ਜੋਤ ਰੱਖੀ ਆ ਤੇ ਤਾਂ ਇਹ ਮਨੁੱਖ ਜਗਤ ਵਿੱਚ ਆਇਆ ਹੈ, ਪੈਦਾ ਹੋਇਆ ਹੈ। ਇਹ ਸਰੀਰਾ ਮੇਰਿਆ, ਹਰ ਤੁਮ ਮੈਂ ਜੋਤ ਰੱਖੀ ਤਾਂ ਤੂੰ ਜਗ ਮੈਂ ਆਇਆ। ਜੋਤ ਸਾਰਿਆਂ ਵਿੱਚ ਉਸ ਪਰਮਾਤਮਾ ਦੀ ਆ, ਸਾਰਿਆਂ ਦੇ ਅੰਦਰ ਉਹ ਪਰਮਾਤਮਾ ਬੈਠਾ ਹੈ। ਪਰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੇ ਇੱਥੇ ਇਹ ਗੱਲ ਸਾਨੂੰ ਆਖ ਦਿੱਤੀ ਕਿ ਜਿਨ ਕੈ, ਜਿਨ੍ਹਾਂ ਦੇ ਅੰਦਰ ਉਹ ਪਰਮਾਤਮਾ ਵਸਿਆ ਏ। ਇੱਕ ਪਰਮਾਤਮਾ ਦੀ ਜੋਤ ਆ ਜਿਹੜੀ ਸਾਰਿਆਂ ਦੇ ਅੰਦਰ ਆ, ਪਰ ਕੁਝ ਮਨੁੱਖ ਉਹ ਹਨ ਜਿਹੜੇ ਪਰਮਾਤਮਾ ਦਾ ਨਾਮ ਜਪਦੇ, ਹਰੀ ਦੇ ਜਾਣੇ, ਉਹ ਜੋਤ ਨੂੰ ਪ੍ਰਗਟ ਕਰ ਲੈਂਦੇ ਤੇ ਪਰਮਾਤਮਾ ਨੂੰ ਆਪਣੇ ਅੰਗ ਸੰਗ ਜਾਣਦੇ ਆ। ਸਤਿਗੁਰਾਂ ਨੇ ਉਹਨਾਂ ਦੀ ਗੱਲ ਕੀਤੀ ਹੈ ਕਿ ਜਿਨ੍ਹਾਂ ਦੇ ਅੰਦਰ ਉਹ ਪਰਮਾਤਮਾ ਹਰੀ ਅਕਾਲ ਪੁਰਖ ਵਾਹਿਗੁਰੂ ਵਸ ਜਾਂਦਾ ਹੈ, ਤਿਨ ਕੇ ਸਭ ਰੋਗ ਗਏ, ਉਹਨਾਂ ਦੇ ਸਾਰੇ ਸਰੀਰਕ ਰੋਗ ਦੂਰ ਹੋ ਜਾਂਦੇ ਹਨ। ਮਨ ਕਰਕੇ ਉਹ ਮਨੁੱਖ ਅਰੋਗ ਹੋ ਜਾਂਦੇ ਹਨ। ਦੁਨੀਆ ਸਾਰੀ ਹੀ ਰੋਗੀ ਹੈ, ਜੋ ਜੋ ਦਿਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਜੇ ਦੁਨੀਆ ਦੇ ਵਿੱਚ ਝਾਤ ਮਾਰੀਏ, ਹਰ ਮਨੁੱਖ ਰੋਗੀ ਆ, ਹਰ ਮਨੁੱਖ ਦੁਖੀ ਹੈ। ਸਿਰਫ ਤੇ ਉਹ ਪਰਮਾਤਮਾ ਆ ਜਿਹੜਾ ਰੋਗ ਤੋਂ ਰਹਿਤ ਆ ਤੇ ਸਾਰਿਆਂ ਜੀਵਾਂ ਨੂੰ ਪਾਲਣ ਵਾਲਾ ਹੈ, ਅਰੋਗ ਕਰਨ ਵਾਲਾ ਹੈ। ਉਹ ਪਰਮਾਤਮਾ ਜਿਸ ਮਨੁੱਖ ਦੇ ਹਿਰਦੇ ਵਿੱਚ ਵਸ ਜਾਂਦਾ ਹੈ, ਜਿਹੜਾ ਮਨੁੱਖ ਉਸ ਪਰਮਾਤਮਾ ਨੂੰ ਯਾਦ ਕਰਦਾ ਹੈ, ਅੰਗ ਸੰਗ ਸਹਾਈ ਪਰਮਾਤਮਾ ਨੂੰ ਜਾਣਦਾ ਹੈ, ਆਪਣੇ ਹਿਰਦੇ ਵਿੱਚ ਪਰਮਾਤਮਾ ਦੇ ਨਾਮ ਨੂੰ ਵਸਾਉਂਦਾ ਹੈ, ਗੁਰੂ ਰਾਮਦਾਸ ਜੀ ਕਹਿੰਦੇ ਕਿ ਉਹ ਮਨੁੱਖ ਅਰੋਗ ਹੋ ਜਾਂਦਾ ਹੈ, ਉਹਦੇ ਸਾਰੇ ਹੀ ਰੋਗ ਗਵਾਚ ਜਾਂਦੇ ਹਨ। ਤੇ ਮੁਕਤ ਭਏ ਜਿਨ ਹਰ ਨਾਮ ਧਿਆਇਆ, ਤਿਨ ਪਵਿੱਤ ਪਰਮ ਪਦ ਪਾਏ।
ਜਿਹੜੇ ਮਨੁੱਖ ਪਰਮਾਤਮਾ ਦਾ ਨਾਮ ਧਿਆਉਂਦੇ ਆ, ਨਾਮ ਧਿਆਉਣ ਦੇ ਨਾਲ ਕੀ ਹੁੰਦਾ ਹੈ? ਉਹ ਮਨੁੱਖ ਮੁਕਤ ਹੋ ਜਾਂਦੇ, ਇਹ ਸਰੀਰਕ ਬੰਧਨਾਂ ਤੋਂ ਵੀ ਮੁਕਤ ਹੋ ਜਾਂਦੇ ਹਨ। ਤੇ ਜਿਹੜੇ ਮਨ ਕਰਕੇ ਮਨੁੱਖ ਨੂੰ ਬੰਧਨ ਪਏ ਹਨ, ਕਾਮ, ਕ੍ਰੋਧ, ਮੋਹ, ਲੋਭ ਦੇ ਵਿੱਚ ਮਨੁੱਖ ਬੱਝਾ ਹੋਇਆ ਹੈ, ਤ੍ਰਿਸ਼ਨਾ ਰੋਜ਼ ਹੀ ਰੋਜ਼ ਇਹਦੀ ਵੱਧਦੀ ਹੈ, ਮਨੁੱਖ ਇਹਨਾਂ ਰੋਗਾਂ ਤੋਂ ਮੁਕਤ ਹੋ ਜਾਂਦਾ ਹੈ। ਪਰਮਾਤਮਾ ਦੇ ਨਾਲ ਜਦੋਂ ਮਨੁੱਖ ਜੁੜ ਜਾਂਦਾ ਹੈ, ਜਿਹੜਾ ਹਰੀ ਪਰਮਾਤਮਾ ਦੇ ਨਾਮ ਨੂੰ ਧਿਆਉਂਦਾ ਹੈ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਸਾਨੂੰ ਇਹ ਗੱਲ ਸਮਝਾ ਰਹੇ ਹਨ ਕਿ ਨਾਮ ਜਪਣ ਦਾ ਫਾਇਦਾ ਇਹ ਹੈ ਕਿ ਉਹ ਮਨੁੱਖ ਮੁਕਤ ਹੋ ਜਾਂਦਾ ਹੈ ਤੇ ਉਹਨੂੰ ਪਰਮਾਤਮਾ ਦੇ ਦਰ ਕਰ ਤਿੰਨ ਪਵਿੱਤ ਪਰਮ ਪਦ ਪਾਏ, ਉੱਚੀ ਪਦਵੀ, ਪਵਿੱਤਰ ਪਦਵੀ ਹਾਸਲ ਹੋ ਜਾਂਦੀ ਹੈ। ਸਾਰਿਆਂ ਨੂੰ ਸਰਮੌਰ ਉਹ ਮਨੁੱਖ ਉੱਚਾ ਗਿਣਿਆ ਜਾਂਦਾ ਹੈ ਜਿਹੜਾ ਮਨੁੱਖ ਪਰਮਾਤਮਾ ਦਾ ਨਾਮ ਧਿਆਉਂਦਾ ਹੈ। ਮੇਰੇ RAM ਹਰ ਜਨ ਅਰੋਗ ਭਏ। ਗੁਰੂ ਰਾਮਦਾਸ ਜੀ ਕਹਿਣ ਲੱਗੇ, ਹੇ ਮੇਰੇ RAM ਪਰਮਾਤਮਾ, ਅਕਾਲ ਪੁਰਖ ਵਾਹਿਗੁਰੂ, ਜਿਹੜਾ ਪਰਮਾਤਮਾ ਸਾਰਿਆਂ ਵਿੱਚ ਰਮਿਆ ਹੋਇਆ ਹੈ, ਘਟ ਘਟ ਜਰੇ ਜਰੇ ਦੇ ਅੰਦਰ ਆ, ਹੇ ਮੇਰੇ ਪਰਮਾਤਮਾ RAM, ਜਿਹੜੇ ਤੇਰੇ ਜਨ ਆ, ਅਮਰਤਾ ਧਾਰਨ ਕਰ ਲੈਂਦਾ ਏ, ਉਦੋਂ ਉਹ ਮਨੁੱਖ ਹਰੀ ਦਾ ਜਨ ਆ, ਪਰਮਾਤਮਾ ਰਮਿਆ ਹੋਇਆ RAM ਉਹਦੇ ਸਾਰੇ ਹੀ ਰੋਗ ਦੂਰ ਕਰ ਦਿੰਦਾ ਏ, ਉਹ ਹਰੀ ਦਾ ਜਨ ਅਰੋਗ ਹੋ ਜਾਂਦਾ ਹੈ। ਮੇਰੇ RAM ਹਰ ਜਨ ਅਰੋਗ ਭਏ, ਜਿਹੜੇ ਪਰਮਾਤਮਾ ਹਰੀ ਦੇ ਜਨ ਹਨ ਉਹ ਸਰੀਰ ਕਰਕੇ ਅਰੋਗ ਹੋ ਜਾਂਦੇ ਹਨ। ਗੁਰਬਚਨੀ ਜਿਨ੍ਹਾਂ ਜਪਿਆ ਮੇਰਾ ਹਰ ਹਰ, ਤਿਨ ਕੇ ਹਉਮੈ ਰੋਗ ਗਏ। ਜਿਨ੍ਹਾਂ ਮਨੁੱਖਾਂ ਨੇ ਗੁਰੂ ਦੇ ਬਚਨਾਂ ਨੂੰ ਮੰਨਿਆ ਹੈ, ਗੁਰੂ ਦੀ ਗੱਲ ਨੂੰ ਮੰਨਿਆ ਕਿ ਗੁਰੂ ਸਾਹਿਬਾਨ ਸਾਨੂੰ ਕਹਿ ਕੀ ਰਹੇ ਨੇ, ਗੁਰੂ ਦੇ ਦੱਸੇ ਮਾਰਗ ਦੇ ਉੱਤੇ ਚੱਲੇ ਹਨ, ਗੁਰੂ ਨੇ ਜਿਹੜਾ ਸਾਨੂੰ ਜੀਵਨ ਦਿੱਤਾ ਹੈ, ਗੱਲ ਸਮਝਾਈ ਆ, ਉਹਨਾਂ ਬਚਨਾਂ ਤੇ ਪਹਿਰਾ ਦਿੱਤਾ ਹੈ, ਜਿਨ੍ਹਾਂ ਪਰਮਾਤਮਾ ਨੂੰ ਜਪਿਆ ਏ, ਗੁਰਬਚਨੀ ਜਿਨ੍ਹਾਂ ਜਪਿਆ ਮੇਰਾ ਹਰ ਹਰ, ਤਿਨ ਕੇ ਹਉਮੈ ਰੋਗ ਗਏ। ਸਤਿਗੁਰੂ ਜੀ ਕਹਿਣ ਲੱਗੇ ਕਿ ਉਹਨਾਂ ਦਾ ਹਉਮੈ ਦਾ ਰੋਗ ਦੂਰ ਹੋ ਜਾਂਦਾ ਹੈ। ਇਹ ਰਹਾਉ ਵਾਲਾ ਬੰਦ ਹੈ ਤੇ ਸਤਿਗੁਰਾਂ ਨੇ ਸਾਨੂੰ ਇਸ ਪੰਕਤੀ ਤੇ ਠਹਿਰਨ ਵਾਸਤੇ ਵਿਸ਼ਰਾਮ ਦੇ ਕਰਕੇ ਸਮਝਾਇਆ ਹੈ ਕਿ ਜੇ ਮਨੁੱਖ ਤੂੰ ਜ਼ਿੰਦਗੀ ਜੀਣੀ, ਤੇ ਗੁਰੂ ਵਾਲਾ ਬਣ, ਗੁਰੂ ਵਾਲਾ ਬਣ ਕੇ ਜੋ ਗੁਰ ਤੈਨੂੰ ਦੱਸਦਾ ਹੈ, ਜੋ ਗੁਰ ਦੱਸੇ ਵਾਟ ਮੁਰੀਦਾਂ ਜੋਲੀਐ, ਜੋ ਵੀ ਸਤਿਗੁਰੂ ਜੀ ਰਸਤਾ ਦੱਸਦੇ, ਜੋ ਵੀ ਸਾਨੂੰ ਗੁਰਬਾਣੀ ਦੇ ਅੰਦਰ ਸਮਝਾਉਂਦੇ ਹਨ, ਗੁਰੂ ਦੇ ਬਚਨਾਂ ਕਰਕੇ ਜਿਹੜੇ ਮਨੁੱਖ ਪਰਮਾਤਮਾ ਨੂੰ ਧਿਆਉਂਦੇ ਆ, ਜਪਦੇ ਆ, ਉਹੀ ਮਨੁੱਖ ਹਉਮੈ ਦੇ ਰੋਗ ਤੋਂ ਬਚ ਸਕਦੇ ਹਨ। ਉਹਨਾਂ ਦਾ ਹਉਮੈ ਦਾ ਰੋਗ ਦੂਰ ਹੋ ਸਕਦਾ ਹੈ। ਨਹੀਂ ਤੇ ਸਾਰੇ ਮਨੁੱਖਾਂ ਨੂੰ ਹਉਮੈ ਦਾ ਰੋਗ ਲੱਗਾ ਹੋਇਆ ਹੈ। ਸਤਿਗੁਰੂ ਜੀ ਗੁਰਬਾਣੀ ਅੰਦਰ ਫਰਮਾਉਂਦੇ ਨੇ, ਹਉਮੈ ਦੀਰਘ ਰੋਗ ਹੈ, ਕਿ ਹਉਮੈ ਦਾ ਬੜਾ ਵੱਡਾ ਦੀਰਘ ਰੋਗ ਹੈ। ਦੀ ਬਾਣੀ ਅੰਦਰ ਪੜ੍ਹਦੇ ਨੇ, ਸਾਕਤ ਹਾਰਾ ਸਾਧ ਨਾ ਜਾਣਿਆ, ਤਿਨ ਅੰਤਰ ਹਉਮੈ ਕੰਡਾ ਹੈ, ਜਿਉਂ ਜਿਉਂ ਚੱਲੈ ਚੁਭੈ ਦੁਖ ਪਾਵੈ, ਜਮਕਾਲ ਸਹਿ ਸਿਰ ਡੰਡਾ ਹੈ। ਕਿ ਸਾਕਤ ਮਨੁੱਖ ਦੇ ਅੰਦਰ ਹਉਮੈ ਦਾ ਰੋਗ ਵੜਿਆ ਹੋਇਆ ਹੈ ਤੇ ਉਹ ਕਦੇ ਵੀ ਇਸ ਹਉਮੈ ਰੋਗ ਨੂੰ ਛੱਡ ਨਹੀਂ ਸਕਦਾ। ਜਿਉਂ-ਜਿਉਂ ਉਹ ਦੁਨੀਆ ਤੇ ਚੱਲਦਾ ਹੈ, ਹਉਮੈ ਦਾ ਰੋਗ ਕੰਡਾ ਬਣ ਕੇ ਉਹਨੂੰ ਚੁੱਭਦਾ ਰਹਿੰਦਾ ਹੈ। ਸਤਿਗੁਰਾਂ ਨੇ ਇੱਥੇ ਸਾਨੂੰ ਇਹ ਗੱਲ ਸਮਝਾਈ ਆ ਕਿ ਉਸ ਮਨੁੱਖ ਦਾ ਹਉਮੈ ਦਾ ਰੋਗ ਦੂਰ ਹੋ ਸਕਦਾ ਹੈ, ਮਨੁੱਖ ਦੀ ਹਉਮੈ ਦੂਰ ਹੋ ਸਕਦੀ ਹੈ, ਜਿਹੜਾ ਪਰਮਾਤਮਾ ਦੇ ਹੁਕਮ ਨੂੰ ਬੁੱਝ ਲੈਂਦਾ। ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹੇ ਨਾ ਕੋਈ। ਉਦੋਂ ਮਨੁੱਖ ਆਪਣੀ ਹਉਮੈ ਤੇ ਹੰਕਾਰ ਛੱਡਦਾ ਹੈ ਜਦੋਂ ਪਰਮਾਤਮਾ ਦੇ ਹੁਕਮ ਨੂੰ ਬੁੱਝ ਜਾਂਦਾ ਹੈ। ਜਿਨ੍ਹਾਂ ਮਨੁੱਖਾਂ ਨੇ ਗੁਰੂ ਦੇ ਬਚਨਾਂ ਉੱਤੇ ਪਹਿਰਾ ਦਿੱਤਾ ਹੈ, ਪਰਮਾਤਮਾ ਦੇ ਨਾਮ ਨੂੰ ਜਪਿਆ ਹੈ, ਉਹਨਾਂ ਦਾ ਹਉਮੈ ਦਾ ਰੋਗ ਦੂਰ ਹੋ ਜਾਂਦਾ ਹੈ। ਬ੍ਰਹਮਾ ਵਿਸ਼ਨ ਮਹਾਦੇਵ ਤ੍ਰੈ ਗੁਣ ਰੋਗੀ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਇੱਥੇ ਉਹਨਾਂ ਤਿੰਨਾਂ ਦੀ ਗੱਲ ਕੀਤੀ ਹੈ, ਬ੍ਰਹਮਾ ਦੀ, ਵਿਸ਼ਨੂੰ ਤੇ ਮਹਾਦੇਵ ਮਹੇਸ਼ ਸ਼ਿਵਜੀ ਦੀ ਗੱਲ ਕੀਤੀ ਕਿ ਜਿਹੜਾ ਬ੍ਰਹਮਾ ਹੈ ਉਹ ਆਪਣੇ ਆਪ ਵਿੱਚ ਹਉਮੈ ਦਾ ਸ਼ਿਕਾਰ ਆ, ਉਹ ਵੀ ਰੋਗੀ ਹੈ। ਕਿਉਂ ਰੋਗੀ ਆ? ਕਿ ਉਹ ਪਰਮਾਤਮਾ ਨੂੰ ਭੁੱਲ ਕਰਕੇ ਤੇ ਇਹ ਜਾਣਦਾ ਹੈ ਕਿ ਸਾਰੀ ਦੁਨੀਆ ਨੂੰ ਪੈਦਾ ਕਰਨ ਵਾਲਾ ਮੈਂ, ਮੈਂ ਦੁਨੀਆ ਨੂੰ ਚਲਾਉਣ ਵਾਲਾ ਹੈ। ਤੇ ਵਿਸ਼ਨੂੰ ਦੇ ਪਰਥਾਏ ਲੋਕ ਕਹਿੰਦੇ ਹਨ ਕਿ ਵਿਸ਼ਨੂੰ ਸਾਰਿਆਂ ਨੂੰ ਰਿਜ਼ਕ ਦੇ ਰਿਹਾ ਹੈ ਤੇ ਮਹਾਦੇਵ ਜਿਹੜਾ ਸ਼ਿਵਜੀ ਆ ਉਹਨੇ ਸਾਰਿਆਂ ਦਾ ਅੰਤ ਸਮਾਂ ਲਿਖਿਆ ਹੈ। ਸਤਿਗੁਰੂ ਗੁਰੂ ਰਾਮਦਾਸ ਜੀ ਕਹਿਣ ਲੱਗੇ ਕਿ ਇਹ ਤਿੰਨੇ ਜਾਣੇ ਰੋਗੀ ਹੈ ਤੇ ਇਹਨਾਂ ਨੂੰ ਇਹ ਤਿੰਨਾਂ ਗੁਣਾਂ ਦੇ ਵਿੱਚ ਰੋਗੀ ਆ। ਤਿੰਨ ਗੁਣ ਕਿਹੜੇ ਹਨ? ਰਜੋ ਗੁਣ, ਤਮੋ ਗੁਣ ਤੇ ਸਤੋ ਗੁਣ। ਬ੍ਰਹਮਾ ਵਿਸ਼ਨ ਮਹਾਦੇਵ ਤ੍ਰੈ ਗੁਣ ਰੋਗੀ, ਵਿੱਚ ਹਉਮੈ ਕਾਰ ਕਮਾਈ।
ਇਹ ਬ੍ਰਹਮਾ, ਵਿਸ਼ਨੂੰ ਤੇ ਸ਼ਿਵ ਜੀ ਇਹ ਤਾਂ ਰੋਗੀ ਹਨ, ਤਾਂ ਇਹ ਰੋਗ ਦੇ ਸ਼ਿਕਾਰ ਹਨ, ਕਿਉਂਕਿ ਇਹਨਾਂ ਦੇ ਅੰਦਰ ਵੀ ਹਉਮੈ ਆ ਗਈ ਹੈ। ਇਹਨਾਂ ਨੇ ਪਰਮਾਤਮਾ ਨੂੰ ਭੁਲਾ ਕਰਕੇ ਸਾਰਾ ਕੁਝ ਆਪਣੇ ਆਪ ਨੂੰ ਮੰਨ ਲਿਆ ਏ। ਅਸੀਂ ਜਪੁਜੀ ਸਾਹਿਬ ਦੀ ਬਾਣੀ ਅੰਦਰ, ਸਤਿਗੁਰਾਂ ਦੀ ਬਾਣੀ ਅੰਦਰ ਇਹ ਪੜ੍ਹਦੇ ਹਾਂ, ਏਕਾ ਮਾਈ ਜੁਗਤ ਵਿਆਹੀ ਤਿੰਨ ਚੇਲੇ ਪਰਵਾਨ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਬਾਣ। ਜਿਵ ਤਿਸ ਭਾਵੈ ਤਿਵੈ ਚਲਾਵੈ, ਜਿਵ ਹੋਵੈ ਫੁਰਮਾਨ। ਉਹ ਵੇਖੈ ਓਨਾ ਨਦਰ ਨ ਆਵੈ, ਬਹੁਤਾ ਇਹੋ ਵਿਡਾਣ। ਕਿ ਜਿਹੜੇ ਤਿੰਨ ਜਾਣੇ ਹਨ, ਬ੍ਰਹਮਾ, ਵਿਸ਼ਨੂੰ ਤੇ ਮਹੇਸ਼, ਉਹ ਪਰਮਾਤਮਾ ਇਹਨਾਂ ਨੂੰ ਵੇਖ ਰਿਹਾ ਏ। ਪਰ ਵੱਡੀ ਗੱਲ, ਵੱਡਾ ਵਿਡਾਣ ਇਹ ਆ ਕਿ ਇਹਨਾਂ ਤਿੰਨਾਂ ਨੂੰ ਉਹ ਪਰਮਾਤਮਾ ਨਜ਼ਰ ਨਹੀਂ ਆਉਂਦਾ। ਉਹ ਵੇਖੈ ਓਨਾ ਨਦਰ ਨ ਆਵੈ, ਬਹੁਤਾ ਇਹੋ ਵਿਡਾਣ। ਇਹ ਆਪਣੇ ਆਪ ਵਿੱਚ ਹਉਮੈ ਦੇ ਸ਼ਿਕਾਰ ਹੋ ਗਏ। ਇਹਨਾਂ ਨੇ ਪਰਮਾਤਮਾ ਨੂੰ ਭੁਲਾ ਦਿੱਤਾ ਹੈ ਤੇ ਆਪਣਾ ਹੀ ਨਾਮ ਦੁਨੀਆ ਨੂੰ ਜਪਾਇਆ ਹੈ ਤੇ ਆਪਣੇ ਆਪ ਨੂੰ ਹੀ ਦਾਤਾ ਮੰਨਣ ਲੱਗ ਰਹੇ ਹਨ ਕਿ ਅਸੀਂ ਸਾਰੀ ਦੁਨੀਆ ਨੂੰ ਚਲਾ ਰਹੇ ਹਾਂ, ਪਾਲ ਰਹੇ ਹਾਂ। ਤਾਂ ਕਰਕੇ ਸਤਿਗੁਰਾਂ ਨੇ ਆਖਿਆ ਕਿ ਵੱਡੇ ਵੱਡੇ ਜਿਹੜੇ ਦੇਵਤੇ ਲੱਗਾ ਏ, ਇਸ ਕਰਕੇ ਤਿੰਨੇ ਜਾਣੇ ਵੀ ਰੋਗੀ ਹਨ। ਜਿਨ ਕੀਏ ਤਿਸੇ ਨਾ ਚੇਤੇ, ਬਪੜੇ ਹਰ ਗੁਰਮੁਖ ਸੋਝੀ ਪਾਈ। ਇਹ ਰੋਗੀ ਇਸ ਕਰਕੇ, ਹਉਮੈ ਦੇ ਸ਼ਿਕਾਰ ਇਸ ਕਰਕੇ ਬਣੇ ਕਿ ਜਿਸ ਪਰਮਾਤਮਾ ਨੇ ਇਹਨਾਂ ਤਿੰਨਾਂ ਨੂੰ ਪੈਦਾ ਕੀਤਾ ਹੈ, ਉਸ ਪਰਮਾਤਮਾ ਨੂੰ ਇਹਨਾਂ ਨੇ ਕਦੇ ਚੇਤੇ ਨਹੀਂ ਕੀਤਾ। ਜਿਨ ਕੀਏ ਤਿਸੇ ਨਾ ਚੇਤੈ, ਬਪੜੇ ਹਰ ਗੁਰਮੁਖ ਸੋਝੀ ਪਾਈ। ਇਸ ਗੱਲ ਦੀ ਸੋਝੀ ਕਿਸੇ ਵਿਰਲੇ ਗੁਰਮੁਖ ਨੂੰ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ। ਹਉਮੈ ਰੋਗ ਸਭ ਜਗਤ ਵਿਆਪਿਆ, ਤਿਨ ਕਉ ਜਨਮ ਮਰਨ ਦੁਖ ਭਾਰੀ। ਸਤਿਗੁਰੂ ਗੁਰੂ ਰਾਮਦਾਸ ਜੀ ਕਹਿਣ ਲੱਗੇ ਕਿ ਕੋਈ ਇੱਕ ਜਾਣਾ ਰੋਗੀ ਨਹੀਂ ਹੈ, ਹਉਮੈ ਦਾ ਸ਼ਿਕਾਰ ਕੋਈ ਇੱਕ ਜਾਣਾ ਨਹੀਂ ਹੈ। ਹਉਮੈ ਦੇ ਰੋਗ ਵਿੱਚ, ਅਹੰਕਾਰ ਦੇ ਰੋਗ ਵਿੱਚ, ਆਪਣੀ ਪ੍ਰਭੁਤਾ ਦੇ ਵਿੱਚ ਇਹ ਮਨੁੱਖ ਸਾਰਾ ਜਗਤ ਹੀ ਰੋਗੀ ਹੈ। ਸਾਰੇ ਜਗਤ ਨੂੰ ਇਹ ਹਉਮੈ ਦਾ ਸ਼ਿਕਾਰ ਰੋਗ ਜਿਹੜਾ ਇਹ ਸਾਰਾ ਮਨੁੱਖ ਨੂੰ ਚੰਬੜਿਆ ਹੋਇਆ ਹੈ। ਹਉਮੈ ਦੇ ਸ਼ਿਕਾਰ ਇਹ ਸਾਰਾ ਜਗਤ ਹੈ, ਸਾਰੇ ਲੋਕ ਹਨ। ਤਿਨ ਕਉ ਜਨਮ ਮਰਨ ਦੁਖ ਭਾਰੀ। ਤੇ ਜਿਹੜੇ ਮਨੁੱਖਾਂ ਦੇ ਅੰਦਰ ਹਉਮੈ ਅਹੰਕਾਰ ਆ, ਸਤਿਗੁਰੂ ਜੀ ਕਹਿਣ ਲੱਗੇ ਇਹਨਾਂ ਨੂੰ ਬਾਰ-ਬਾਰ ਜਨਮ ਤੇ ਮਰਨ ਦਾ ਦੁੱਖ ਬੜਾ ਵੱਡਾ ਲੱਗਾ ਹੋਇਆ ਹੈ। ਤ੍ਰਿਸ਼ਨਾ ਕਰਕੇ ਮਨੁੱਖ ਬਾਰ-ਬਾਰ ਜਨਮ ਲੈਂਦਾ ਹੈ, ਆਪਣੇ ਅਹੰਕਾਰ ਕਰਕੇ ਬਾਰ-ਬਾਰ ਦੁਨੀਆ ਤੇ ਆਉਂਦਾ ਹੈ, ਜੰਮਦਾ ਤੇ ਮਰਦਾ ਰਹਿੰਦਾ ਹੈ, ਬੜਾ ਵੱਡਾ ਦੁੱਖ ਹੈ। ਗੁਰ ਪ੍ਰਸਾਦੀ ਕੋ ਵਿਰਲਾ ਛੂਟੈ, ਤਿਸ ਜਨ ਕੋ ਹਉ ਬਲਿਹਾਰੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਕਿ ਗੁਰੂ ਦੀ ਕਿਰਪਾ ਦੇ ਨਾਲ ਕੋਈ ਵਿਰਲਾ ਮਨੁੱਖ ਇਸ ਹਉਮੈ ਤੋਂ ਛੁਟਕਾਰਾ ਪਾਉਂਦਾ ਹੈ, ਨਹੀਂ ਤੇ ਸਾਰਾ ਜਗਤ ਹੀ ਹਉਮੈ ਦੇ ਵਿੱਚ ਚੰਬੜਿਆ ਹੋਇਆ ਹੈ। ਸਾਰੇ ਜਗਤ ਨੂੰ ਹਉਮੈ ਚੰਬੜੀ ਹੋਈ ਹੈ। ਹੰਕਾਰ ਦੇ ਵਿੱਚ ਮਨੁੱਖ ਤੁਰੇ ਫਿਰਦੇ ਹਨ। ਇਹਨਾਂ ਨੇ ਪਰਮਾਤਮਾ ਨੂੰ ਭੁਲਾਇਆ ਹੋਇਆ ਹੈ। ਗੁਰੂ ਦੀ ਕਿਰਪਾ ਦੇ ਨਾਲ ਕੋਈ ਵਿਰਲਾ ਮਨੁੱਖ ਹੈ ਜਿਹੜਾ ਹਉਮੈ ਤੋਂ ਛੁੱਟਦਾ ਹੈ। ਤੇ ਸਤਿਗੁਰੂ ਜੀ ਕਹਿਣ ਲੱਗੇ, ਜਿਹੜਾ ਮਨੁੱਖ ਹਉਮੈ ਤੋਂ ਛੁੱਟਾ ਹੈ, ਜਿਹਨੇ ਨਿਮਰਤਾ ਧਾਰਨ ਕੀਤੀ ਹੈ, ਤਿਸ ਜਨ ਕਉ ਹਉ ਬਲਿਹਾਰੀ। ਐਸੇ ਜਨ ਹਰੀ ਦੇ ਸੇਵਕ ਤੋਂ ਅਸੀਂ ਬਲਿਹਾਰ ਜਾਂਦੇ ਹਾਂ, ਵਾਰਨੇ ਜਾਂਦੇ ਹਾਂ। ਜਿਨ ਸ੍ਰਿਸ਼ਟ ਸਾਜੀ ਸੋਈ ਹਰ ਜਾਣੈ, ਤਾ ਕਾ ਰੂਪ ਅਪਾਰੋ। ਜਿਸ ਪਰਮਾਤਮਾ ਨੇ ਸਾਰੀ ਸ੍ਰਿਸ਼ਟੀ ਸਾਜੀ, ਉਹ ਪਰਮਾਤਮਾ ਹੀ ਸਾਰਾ ਕੁਝ ਇਹਨਾਂ ਜੀਵਾਂ ਦੇ ਅੰਦਰ ਨੂੰ ਜਾਣਦਾ ਹੈ, ਸਾਰਾ ਕੁਝ ਕਰਨ ਵਾਲਾ ਹੈ। ਉਸ ਪਰਮਾਤਮਾ ਦਾ ਜਿਹੜਾ ਰੂਪ ਆ ਉਹ ਅਪਾਰ ਆ, ਉਹਦਾ ਕੋਈ ਵੀ ਪਾਰਾਵਾਰ ਨਹੀਂ। ਅਕਾਲ ਪੁਰਖ ਵਾਹਿਗੁਰੂ ਦੇ ਰੂਪ ਦਾ ਕੋਈ ਵੀ ਅੰਤ ਨਹੀਂ, ਪਾਰਾਵਾਰ ਨਹੀਂ ਹੈ। ਨਾ ਕਦੇ ਕਿਸੇ ਨੇ ਉਸ ਪਰਮਾਤਮਾ ਦਾ ਅੰਤ ਪਾਇਆ ਹੈ, ਨਾ ਕੋਈ ਮਨੁੱਖ ਪਾ ਸਕਦਾ। ਉਹ ਸ੍ਰਿਸ਼ਟੀ ਨੂੰ ਸਾਜਣ ਵਾਲਾ ਪਰਮਾਤਮਾ ਆਪ ਹੀ ਸਾਰਿਆਂ ਨੂੰ ਜਾਣਨ ਵਾਲਾ ਹੈ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਸਾਰਿਆਂ ਦੇ ਦਿਲ ਦੀ ਉਹ ਜਾਣਨ ਵਾਲਾ, ਆਪ ਸ੍ਰਿਸ਼ਟੀ ਨੂੰ ਚਲਾਉਣ ਵਾਲਾ ਹੈ। ਉਹਦਾ ਰੂਪ ਕਥਿਆ ਨਹੀਂ ਜਾ ਸਕਦਾ ਕਿ ਪਰਮਾਤਮਾ ਕਿਸ ਤਰ੍ਹਾਂ ਦਾ ਹੈ, ਕਿਸ ਤਰ੍ਹਾਂ ਦਾ ਉਹ ਦਿਖਦਾ ਹੈ। ਉਹ ਪਰਮਾਤਮਾ ਦਾ ਰੂਪ ਅਪਾਰ ਹੈ, ਉਹਦਾ ਕੋਈ ਵੀ ਪਾਰਾਵਾਰ ਨਹੀਂ। ਨਾਨਕ ਆਪੇ ਵੇਖ ਹਰ ਬਿਗਸੈ, ਗੁਰਮੁਖ ਬ੍ਰਹਮ ਵਿਚਾਰੋ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਕਿ ਉਹ ਪਰਮਾਤਮਾ ਦੁਨੀਆ ਨੂੰ ਸਾਜ ਕਰਕੇ ਸ੍ਰਿਸ਼ਟੀ ਨੂੰ ਚਲਾਉਣ ਵਾਲਾ ਪਰਮਾਤਮਾ ਇਹਨਾਂ ਨੂੰ ਆਪ ਹੀ ਸਾਜ ਕਰਕੇ ਆਪ ਹੀ ਬੈਠਾ ਵੇਖ ਰਿਹਾ ਹੈ ਤੇ ਹੱਸ ਰਿਹਾ ਹੈ, ਖੁਸ਼ ਹੋ ਰਿਹਾ ਹੈ। ਗੁਰਮੁਖ ਬ੍ਰਹਮ ਵਿਚਾਰੋ, ਇਸ ਗੱਲ ਦੀ ਵਿਚਾਰ ਕੋਈ ਗੁਰਮੁਖ ਮਨੁੱਖ ਹੀ ਕਰਦਾ ਹੈ। ਕਿਸੇ ਵਿਰਲੇ ਗੁਰਮੁਖ ਮਨੁੱਖ ਨੂੰ ਸਤਿਗੁਰੂ ਜੀ ਸੋਝੀ ਬਖਸ਼ਿਸ਼ ਕਰਦੇ ਹਨ, ਜਿਹੜਾ ਇਹਨਾਂ ਗੱਲਾਂ ਨੂੰ ਸਮਝ ਸਕਦਾ ਹੈ ਕਿ ਦੁਨੀਆ ਸਾਰੀ ਰੋਗੀ ਹੈ। ਬ੍ਰਹਮਾ, ਵਿਸ਼ਨੂੰ, ਮਹੇਸ਼, ਸ਼ਿਵਜੀ ਵਰਗੇ ਸਾਰੇ ਹੀ ਰੋਗੀ ਹਨ। ਇਹਨਾਂ ਨੂੰ ਵੀ ਕਾਲ ਵਿਆਪਦਾ ਹੈ। ਕਾਲ ਪਾਏ ਬ੍ਰਹਮਾ ਬਵਤਰਾ, ਕਾਲ ਪਾਏ ਸ਼ਿਵਜੂ ਅਵਤਰਾ, ਕਾਲ ਪਾਏ ਕਰ ਵਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸ਼ਾ। ਸਤਿਗੁਰਾਂ ਨੇ ਸਾਨੂੰ ਅੱਜ ਦੇ ਫਰਮਾਨ ਅੰਦਰ ਇਹ ਸਮਝਾਇਆ ਹੈ, ਸਾਰੀ ਦੁਨੀਆ ਰੋਗੀ ਹੈ, ਸਿਰਫ ਤੇ ਉਹ ਪਰਮਾਤਮਾ ਰੋਗ ਤੋਂ ਰਹਿਤ ਹੈ। ਜਿਹੜੇ ਹਰੀ ਦੇ ਜਨ ਗੁਰੂ ਦੇ ਪਿਆਰ ਵਾਲੇ ਪਰਮਾਤਮਾ ਦਾ ਨਾਮ ਜਪਦੇ ਆ, ਉਹਨਾਂ ਦੇ ਰੋਗ ਸਤਿਗੁਰੂ ਜੀ ਦੂਰ ਕਰ ਦਿੰਦੇ ਹਨ। ਹਉਮੈ ਦੇ ਰੋਗ ਦਾ ਉਹ ਸ਼ਿਕਾਰ ਮਨੁੱਖ ਨਹੀਂ ਹੁੰਦੇ। ਗੁਰੂ ਦੀ ਕਿਰਪਾ ਦੇ ਨਾਲ ਕੋਈ ਵਿਰਲਾ ਮਨੁੱਖ ਹੀ ਇਸ ਗੱਲ ਨੂੰ ਸਮਝ ਸਕਦਾ ਹੈ ਤੇ ਇਸ ਹਉਮੈ ਦੇ ਰੋਗ ਤੋਂ ਛੁੱਟ ਸਕਦਾ ਹੈ। ਜਿਹੜਾ ਮਨੁੱਖ ਹਉਮੈ ਦੇ ਰੋਗ ਤੋਂ ਛੁੱਟ ਜਾਂਦਾ ਹੈ, ਗੁਰੂ ਰਾਮਦਾਸ ਜੀ ਕਹਿੰਦੇ ਕਿ ਅਸੀਂ ਉਸ ਜਨ ਤੋਂ, ਸੇਵਕ ਤੋਂ, ਗੁਰਸਿੱਖ ਤੋਂ ਬਲਿਹਾਰ ਜਾਂਦੇ ਹਾਂ, ਵਾਰਨੇ ਜਾਂਦੇ ਹਾਂ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਦਇਆ ਕਰਨ। ਗੁਰਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਸਤਿਗੁਰ ਸੱਚੇ ਪਾਤਸ਼ਾਹ ਜੀ ਸੁਮੱਤ ਬਖਸ਼ਣ। ਅਖੀਰਲੀਆਂ ਪੰਕਤੀਆਂ ਨੂੰ ਸਰਵਣ ਕਰਕੇ ਫਤਿਹ ਦੀ ਸਾਂਝ ਕਰੀਏ ਜੀ। ਜਿਨ ਸਿਸ਼ਟ ਸਾਜੀ ਸੋਈ ਹਰਿ ਜਾਣੈ, ਤਾ ਕਾ ਰੂਪ ਅਪਾਰੋ। ਨਾਨਕ ਆਪੇ ਵੇਖ ਹਰਿ ਬਿਗਸੈ, ਗੁਰਮੁਖ ਬ੍ਰਹਮ ਵਿਚਾਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ।